ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਫਾਇਰ ਬ੍ਰਿਗੇਡ ਦਫ਼ਤਰ ਦੇ ਕੋਲ ਲੇਬਰ ਚੌਂਕ ਦੇ ਵਿੱਚ ਖੜੇ ਮਜ਼ਦੂਰਾਂ ਤੇ ਪਿਛਲੇ ਦਿਨੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਸੀ। ਕਈ ਮਜ਼ਦੂਰਾਂ ਦੇ ਖਿਲਾਫ ਨਸ਼ਾ ਵੇਚਣ ਨੂੰ ਲੈ ਕੇ ਮਾਮਲੇ ਦਰਜ ਹੋਏ ਸਨ ਤੇ ਲੰਬੇ ਸਮੇਂ ਤੋਂ ਹੀ ਚੌਂਕ ਦੇ ਵਿੱਚ ਮਜ਼ਦੂਰੀ ਕਰਨ ਆਉਂਦੇ ਇਹ ਮਜ਼ਦੂਰ ਲੋਕ ਇਹਨਾਂ ਨੂੰ ਇੱਥੋਂ ਕੰਮ ਕਰਨ ਦੇ ਲਈ ਲੈ ਜਾਂਦੇ ਸਨ, ਪਰ ਪੁਲਿਸ ਦੇ ਵੱਲੋਂ ਹੁਣ ਇਹਨਾਂ ਨੂੰ ਉੱਥੇ ਖੜਨ ਤੋਂ ਹੀ ਰੋਕਿਆ ਜਾ ਰਿਹਾ। ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਗਰਲਸ ਸਕੂਲ ਦੇ ਪ੍ਰਿੰਸੀਪਲ ਵੱਲੋਂ ਮਜ਼ਦੂਰਾਂ ਦੇ ਖਿਲਾਫ ਸ਼ਿਕਾਇਤ ਕੀਤੀ ਗਈ ਤਾਂ ਪੁਲਿਸ ਨੇ ਕਾਰਵਾਈ ਕੀਤੀ ਹੈ। ਤਾਂ ਮਜ਼ਦੂਰਾਂ ਦੇ ਵੱਲੋਂ ਇਕੱਠੇ ਹੋ ਕੇ ਸਕੂਲ ਦੇ ਪ੍ਰਿੰਸੀਪਲ ਦੇ ਨਾਲ ਗੱਲਬਾਤ ਕੀਤੀ ਗਈ, ਤਾਂ ਜਦੋਂ ਗੱਲਬਾਤ ਕਰਨ ਦੇ ਲਈ ਪਹੁੰਚੇ ਤਾਂ ਨਾਰਾਜ਼ਗੀ ਜਤਾਈ ਗਈ ਤੇ ਕਿਹਾ ਗਿਆ ਕਿ ਅਸੀਂ ਆਪਣੀ ਮਜ਼ਦੂਰੀ ਕਰਨ ਆਉਂਦੇ ਹਾਂ, ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਦੇ, ਫਿਰ ਸਾਡੇ ਖਿਲਾਫ ਪ੍ਰਿੰਸੀਪਲ ਦੇ ਵੱਲੋਂ ਸ਼ਿਕਾਇਤ ਕਿਉਂ ਕੀਤੀ ਗਈ ਹੈ? ਜੇ ਕੋਈ ਵਿਅਕਤੀ ਗਲਤ ਕੰਮ ਕਰਦਾ ਹੈ ਤੇ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਸਾਰੇ ਮਜ਼ਦੂਰਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਦੂਜੇ ਪਾਸੇ ਗਰਲਸ ਸਕੂਲ ਦੇ ਪ੍ਰਿੰਸੀਪਲ ਦੇ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਮਜ਼ਦੂਰ ਦੇ ਖਿਲਾਫ ਕੋਈ ਸ਼ਿਕਾਇਤ ਨਹੀਂ ਦਿੱਤੀ ਗਈ। ਸਾਡੇ ਵੱਲੋਂ ਆਪਣੇ ਪੱਧਰ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇੱਕ ਸ਼ਿਕਾਇਤ ਦਿੱਤੀ ਗਈ ਸੀ, ਜਿਸ ਦੇ ਵਿੱਚ ਲਿਖਿਆ ਗਿਆ ਸੀ ਕਿ ਸਕੂਲ ਦੇ ਵਿੱਚ ਛੁੱਟੀ ਹੋਣ ਸਮੇਂ ਕੁਝ ਸ਼ਰਾਰਤੀ ਅਨਸਰ ਖੜਦੇ ਨੇ ਤੇ ਇਸ ਨੂੰ ਮੁੱਖ ਰੱਖਦਿਆਂ ਹੋਇਆਂ ਪੀਸੀਆਰ ਜਾਂ ਫਿਰ ਹੋਰ ਕਿਸੇ ਤਰ੍ਹਾਂ ਦੀ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਪਰ ਸਾਡੇ ਵੱਲੋਂ ਕੋਈ ਵੀ ਮਜ਼ਦੂਰ ਦੇ ਖਿਲਾਫ ਸ਼ਿਕਾਇਤ ਨਹੀਂ ਕੀਤੀ ਗਈ ਹੈ।
ਬਾਈ, ਕੀ ਨਾਮ ਹੈ?
ਮੇਰਾ ਨਾਮ ਬਾਜ ਸਿੰਘ ਹੈ ਜੀ। ਮੈਂ ਇੱਥੋਂ ਲੇਬਰ ਚੌਂਕ ਦਾ ਬੰਦਾ ਗਾ, ਮੈਂ ਦਿਹਾੜੀਦਾਰ ਕਰਦਾ ਗਾ, ਮਿਸਤਰੀ ਦਾ ਕੰਮ ਕਰਦਾ।
ਕਿਹੜਾ ਚੌਂਕ ਆ? ਇਕੱਠੇ ਹੋਏ ਹੋ ਕੀ ਮਸਲਾ?
ਤੇ ਇੱਥੇ ਅਸੀਂ ਖੰਭੇ ਲਾਉਂਦੇ ਸੀ ਅੱਜ, ਤੇ ਪੁਲਿਸ ਵਾਲੇ ਆਏ। ਪੁਲਿਸ ਵਾਲਿਆਂ ਨੇ ਆ ਕੇ ਸਾਨੂੰ, ਅਸੀਂ ਖੰਭੇ ਲਾਉਣ ਲੱਗੇ, ਸਾਨੂੰ ਪੁਲਿਸ ਵਾਲੇ ਕਹਿੰਦੇ ਵੀ ਅੰਦਰ ਪ੍ਰਿੰਸੀਪਲ ਨਾਲ ਗੱਲ ਕਰੋ, ਪ੍ਰਿੰਸੀਪਲ ਨੇ ਸਾਨੂੰ ਕੰਪਲੇਂਟ ਦਿੱਤੀ ਆ। ਅਸੀਂ ਹੁਣ ਅੰਦਰ ਗਏ ਸੀ ਜੀ ਪ੍ਰਿੰਸੀਪਲ ਕੋਲੇ। ਪ੍ਰਿੰਸੀਪਲ ਨੇ ਸਾਨੂੰ ਕਿਹਾ ਵੀ ਅਸੀਂ ਤੁਹਾਡੇ ਤੇ ਕੋਈ ਕੰਪਲੇਂਟ ਨਹੀਂ ਕਰੀ। ਅਸੀਂ ਤਾਂ ਬਸ ਐਂ ਕਹਿੰਦੇ ਵੀ ਜਦੋਂ ਜਾਂ ਤਾਂ ਸਕੂਲ ਤੇ ਜਵਾਕ ਆਉਂਦੇ ਆ ਤੇ ਜਾਂ ਜਾਂਦੇ ਆ, ਵੀ ਉਦੋਂ ਉਹ ਜ਼ਿੰਮੇਵਾਰੀ ਲੈ ਲੈਣ ਵੀ ਮੁੰਡੇ ਖੁੰਡੇ ਆ ਕੇ ਇੱਥੇ ਸ਼ਰਾਰਤਾਂ ਕਰਦੇ ਆ ਕੁੜੀ ਨਾਲ, ਤੇ ਨਾ ਹੁਣ ਸਾਨੂੰ ਖੜਨ ਦਿੰਦੇ ਆ ਇੱਥੇ, ਨਾ ਸਾਨੂੰ ਬੈਠਣ ਦਿੰਦੇ ਹੈਗੇ। ਅਸੀਂ ਕਿਹੜੇ ਪਾਸੇ ਜਾਈਏ ਜੀ, ਦੱਸੋ?
ਪੁਲਿਸ ਐਂ ਕਿਉਂ ਕਹਿ ਰਹੀ ਆ ਵੀ ਪ੍ਰਿੰਸੀਪਲ ਨੇ ਸ਼ਿਕਾਇਤ ਕੀਤੀ ਹੈ, ਜਦੋਂ ਕਿ ਪ੍ਰਿੰਸੀਪਲ ਤਾਂ ਕਹਿ ਰਿਹਾ ਵੀ ਸ਼ਿਕਾਇਤ ਕੀਤੀ ਨਹੀਂ?
ਨਹੀਂ, ਸਾਨੂੰ ਤਾਂ ਪਤਾ ਨਹੀਂ ਜੀ, ਉਹ ਤਾਂ ਹੁਣ ਸਾਨੂੰ ਕਹਿ ਕੇ ਗਿਆ ਨਾ, ਕਹਿੰਦੇ ਸਾਨੂੰ ਤਾਂ ਪ੍ਰਿੰਸੀਪਲ ਨੇ ਕਿਹਾ ਜੀ।
ਇੱਕ ਕਹਿ ਰਹੀ ਆ ਵੀ ਤੁਹਾਡੇ ਕੁਝ ਮਾੜੇ ਬੰਦੇ ਆ, ਪੁਲਿਸ ਨੇ ਪਿਛਲੇ ਦਿਨ ਕਿਹਾ ਵੀ ਵਿੱਚ ਕੋਈ ਨਸ਼ਾ ਨੁਸ਼ਾ ਵੇਚਦੇ ਉਹ ਖੜੇ ਆ।
ਦੇਖੋ ਜੀ, ਉਹ ਜਿਹੜੇ ਨਸ਼ਾ ਵੇਚਦੇ ਆ ਜੀ, ਉਹਨਾਂ ਦੇ ਤਾਂ ਫਿਰ ਹੁਣ ਜਾਂ ਤਾਂ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਉਹਨਾਂ ਨੂੰ ਭਜਾ ਦਾਂਗੇ ਜੀ। ਜੇ ਸਾਡੀ ਨਹੀਂ ਮੰਨਣਗੇ ਤਾਂ ਅਸੀਂ ਪੁਲਿਸ ਵਾਲਿਆਂ ਨੂੰ ਦੱਸ ਦਾਂਗੇ ਜੀ। ਫਿਰ ਇਹ ਤਾਂ ਪੁਲਿਸ ਵਾਲੇ ਹੀ ਕਾਰਵਾਈ ਕਰਨਗੇ ਜੀ। ਸਾਡੇ 'ਚ ਤਾਂ ਫਿਰ ਇਹ ਉਹ ਨਹੀਂ ਨਾ ਕਰ ਸਕਦੇ ਸੀ।
ਲੱਗਦਾ ਨਹੀਂ ਇਹ ਤੁਹਾਡਾ ਐਕਸ਼ਨ ਇਹ ਤੋਂ ਪਹਿਲਾਂ ਹੋਣਾ ਚਾਹੀਦਾ ਸੀ, ਜਿਹੜੇ ਨਸ਼ੇੜੀ ਆਉਂਦੇ ਸੀ ਉਹਨਾਂ ਬਾਰੇ ਪੁਲਿਸ ਨੂੰ ਪਹਿਲਾਂ ਦੱਸਣਾ ਚਾਹੀਦਾ।
ਦੇਖੋ ਜੀ, ਹੁਣ ਅਸੀਂ ਜੇਕਰ ਪੁਲਿਸ ਵਾਲਿਆਂ ਨੂੰ ਦੱਸਦੇ ਵੀ ਆ ਜਾਂ ਉਹ ਕਰਦੇ ਆ, ਬਾਈ ਚਾਂਸ ਸਾਨੂੰ ਕੱਲ੍ਹ ਨੂੰ ਉਹ ਅਸੀਂ ਤਾਂ ਦਿਹਾੜੀਦਾਰ ਬੰਦੇ ਆ, ਸਾਨੂੰ ਦੋ ਜਾਣੇ ਪਾਸੇ ਆਸੇ ਲੈ ਗਏ, ਸਾਨੂੰ ਉੱਥੇ ਕੁੱਟਮਾਰ ਕਰਤੀ ਜੀ ਸਾਡੀ। ਅਸੀਂ ਤਾਂ ਡਰਦੇ ਮਾਰੇ ਨੀ ਨਾ ਬੋਲੇ।
ਇਹ ਕਿਹੜਾ ਚੌਂਕ ਆ?
ਇਹ ਏਸੀ ਮਾਰਕੀਟ ਦਾ ਚੌਕ, ਆਰੀਆ ਸੋਨ ਚੌਕ ਮਾ ਇੱਥੇ ਹੀ ਅਸੀਂ ਲੇਬਰ ਵਾਲੇ ਖੜਦੇ ਹਾਂ ਜੀ। ਪੁਲਿਸ ਵਾਲੇ ਨੂੰ ਬਹੁਤ ਵਾਰੀ ਅਸੀਂ 2 ਮਹੀਨੇ ਹੋ ਗਏ ਕਹਿ ਚੁੱਕੇ, ਬੰਦੇ ਵੀ ਫੜਾਏ ਆ ਇੱਥੇ ਚੌਂਕ ਦੇ, ਨਸ਼ਾ ਵੇਚਦੇ, ਗੋਲੀਆਂ ਵੇਚਦੇ। ਅਸੀਂ ਉਹਨਾਂ ਨੂੰ ਆਖਿਆ ਫੜੋ, ਉਹਨਾਂ ਨੇ ਫੜ ਕੇ ਅੱਧੇ ਘੰਟਾ ਬਾਅਦ ਉਹਨਾਂ ਨੂੰ ਛੱਡਤਾ। ਉਹੀ ਬੰਦੇ ਨੇ ਆ ਕੇ ਸਾਡੇ ਬੰਦੇ ਨੇ ਜਿਹੜੇ ਨੇ ਉਹਨਾਂ ਨੂੰ ਫੜਾਇਆ ਸੀ, ਜਿਨ੍ਹਾਂ ਨੂੰ ਫੜਾਇਆ ਸੀ, ਉਹਨਾਂ ਨੇ ਆ ਕੇ ਸਾਡੇ ਬੰਦਿਆਂ ਨੂੰ ਕੁੱਟਿਆ, ਅਸੀਂ ਛੁਡਾਇਆ। ਤੇ ਮੁੜ ਕੇ ਫੇਰ ਪੁਲਿਸ ਵਾਲਿਆਂ ਨੂੰ ਆਖਿਆ ਵੀ ਪੁਲਿਸ ਵਾਲੇ ਸਾਨੂੰ ਆਖਣ ਲੱਗੇ ਵੀ ਜਾਂ ਚੌਂਕ ਵਿਹਲਾ ਕਰਦੇ ਤੁਸੀਂ ਖੜ ਨਹੀਂ ਸਕਦੇ, ਪ੍ਰਿੰਸੀਪਲ ਸਾਡੀ ਸ਼ਿਕਾਇਤ ਆਈ ਹੈ। ਅਸੀਂ ਉਹਨਾਂ ਨੂੰ ਆਖਿਆ ਵੀ ਪ੍ਰਿੰਸੀਪਲ ਨਾਲ ਅਸੀਂ ਮਿੰਨਤ ਕਰ ਲਾਂਗੇ, ਸਾਨੂੰ ਖੜ ਜਾਂਦੇ, ਸਾਡੇ ਹਮ ਸਾਡੇ ਡੰਡੇ ਮਾਰ ਕੇ ਸਾਡੇ ਬੰਦਿਆਂ ਨੂੰ ਕੁੱਟਣ ਲੱਗ ਗਏ।
ਪ੍ਰਿੰਸੀਪਲ ਨਾਲ ਗੱਲ ਹੋਈ, ਉਹ ਤਾਂ ਕਹਿੰਦੇ ਅਸੀਂ ਸ਼ਿਕਾਇਤ ਹੀ ਨਹੀਂ ਕੀਤੀ।
ਹਾਂ, ਪ੍ਰਿੰਸੀਪਲ ਦਾ ਅੱਜ ਵੀ ਪੁਲਿਸ ਵਾਲੇ ਕਹਿ ਗਏ ਜੀ ਪ੍ਰਿੰਸੀਪਲ ਨੂੰ ਪੁੱਛ ਲਓ ਤੁਸੀਂ, ਉਹ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਤਾਂ ਹੀ ਅੰਦਰ ਬੰਦੇ ਭੇਜੇ ਸੀਗੇ।
ਨਹੀਂ, ਪ੍ਰਿੰਸੀਪਲ ਨੇ ਤਾਂ ਕਹਿਤਾ, ਉਹ ਕਹਿੰਦੇ ਅਸੀਂ ਤਾਂ ਸ਼ਿਕਾਇਤ ਕੀਤੀ ਨਹੀਂ ਕਿਸੇ ਦੇ।
ਹਾਂ, ਫਿਰ ਅਸੀਂ ਪੁਲਿਸ ਵਾਲਿਆਂ ਨੂੰ ਜਾ ਕੇ ਕਹਿੰਦੇ ਅਸੀਂ ਪ੍ਰਿੰਸੀਪਲ ਕੋਲ ਗਏ ਸੀ, ਉਹ ਕਹਿੰਦੇ ਸਾਡੀ ਸ਼ਿਕਾਇਤ ਨਹੀਂ ਕੀਤੀ। ਅਸੀਂ ਸਾਡੇ ਬੰਦੇ ਚੌਂਕ ਦੇ ਵਿੱਚੋਂ ਲੇਬਰ ਵਾਲਾ ਬੰਦਾ ਆਧਾਰ ਕਾਰਡ ਲੈਣੇ, ਕੋਈ ਵੀ ਬੰਦਾ ਸਾਡਾ ਗਲਤ ਕੰਮ ਕਰਦਾ, ਚਾਹੇ ਮੈਂ ਆ ਚਾਹੇ ਇਹ ਆ, ਕੋਈ ਵੀ ਬੰਦਾ, ਉਹਨੂੰ ਅਸੀਂ ਉਹ ਚੌਂਕ ਦੇ ਵਿੱਚੋਂ ਕੱਢਾਂਗੇ, ਲੇਬਰ ਨੂੰ ਚੌਂਕ ਦੇ ਵਿੱਚ ਨਹੀਂ ਰੱਖਦੇ ਆਧਾਰ ਕਾਰਡ ਬਗੈਰ।
ਲੱਗਦਾ ਵੀ ਪੁਲਿਸ ਜਾਣਬੁੱਝ ਕੇ ਪ੍ਰਿੰਸੀਪਲ ਦਾ ਨਾਮ ਲੈ ਰਹੀ ਹੈ।
ਜਾਣਬੁੱਝ ਕੇ ਜਾਣ ਲੈਂਦੀ ਆ ਜੀ, ਬਿਲਕੁਲ ਜਾਣਬੁੱਝ ਕੇ ਨਾਂ ਲੈਂਦੀ ਆ। ਜਦੋਂ ਨਸ਼ੇੜੀ ਨੂੰ ਫੜ ਨਹੀਂ ਸਕਦੇ, ਨਸ਼ੇੜੀ ਦਾ ਅਸੀਂ 50 ਫੜਾ ਦਿੰਦੇ ਆ, ਫੜਦੇ ਨਹੀਂ, 5 ਮਿੰਟਾਂ ਬਾਅਦ ਛੱਡ ਦਿੰਦੇ ਆ, ਆ ਕੇ ਚੌਂਕ ਤੇ ਚੜ ਜਾਂਦੇ ਆ, ਸਾਡੇ ਡੰਡੇ ਮਾਰਨ ਲੱਗ ਜਾਂਦੇ, ਤੁਸੀਂ ਉੱਥੇ ਜਾਓ।
ਤੁਸੀਂ ਕਹਿੰਦੇ ਆ ਵੀ ਪੁਲਿਸ ਨੂੰ ਫੜਾ ਦਿੰਦੇ ਹੋ, ਫੜਦੇ ਨਹੀਂ, ਉਹ ਤਾਂ ਤੁਹਾਡੇ ਤੇ ਇਲਜ਼ਾਮ ਲਾਈ ਜਾਂਦੇ ਫਿਰ।
ਸਾਡੇ ਹਾਂ ਵੀ ਸਾਡੇ ਤੇ ਇਲਜ਼ਾਮ ਲਾਉਂਦੇ, ਸਾਡਾ ਅਸੀਂ ਤਾਂ ਕਹਿੰਦੇ ਜੇ ਅਸੀਂ ਗਲਤ ਕੰਮ ਕਰਦੇ ਹਾਂ ਸਾਨੂੰ ਫੜਨ, ਸਾਡੇ ਜਿੰਨੇ ਅਸੀਂ ਲੇਬਰ ਉੱਥੇ ਖੜਾਂਗੇ, ਸਾਡੀ ਜਿਹੜਾ ਬੰਦੇ ਦੇ ਕੋਈ ਚੀਜ਼ ਨਿਕਲਿਆ ਹੋਵੇ ਅਸੀਂ ਉਹ ਪੁਲਿਸ ਵਾਲੇ ਦੀ ਮਦਦ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਿੰਸੀਪਲ ਕੁਲਵਿੰਦਰ ਸਿੰਘ। ਮੈਂ ਬਤੌਰ ਪ੍ਰਿੰਸੀਪਲ ਸਰਕਾਰੀ ਕੰਨਿਆ senior secondary school Mall Road Bathinda ਵਿਖੇ ਤੈਨਾਤ ਹਾਂ ਜੀ।
ਇੱਕ ਲੇਬਰ ਵਾਲੇ ਕਹਿ ਰਹੇ ਆ ਜੀ ਤੁਸੀਂ ਉਹਨਾਂ ਦੇ ਖਿਲਾਫ ਕੋਈ ਸ਼ਿਕਾਇਤ ਕੀਤੀ ਹੈ ਵੀ ਜਿਹੜੇ ਚੌਕ 'ਚ ਨਹੀਂ ਖੜਨੇ ਚਾਹੀਦੇ ਜਾਂ ਕੋਈ ਇਸ ਮਾਮਲੇ ਵਿੱਚ ਕੀਤੀ ਤੁਹਾਡੇ ਵੱਲੋਂ ਸ਼ਿਕਾਇਤ?
ਨਹੀਂ ਜੀ, ਸਾਡੇ ਵੱਲੋਂ ਕੋਈ ਵੀ ਇਸ ਤਰੀਕੇ ਦੀ ਕੋਈ ਸ਼ਿਕਾਇਤ ਨਹੀਂ ਕੀਤੀ ਗਈ ਹੈ ਲੇਬਰ ਸੰਬੰਧੀ। ਅਸੀਂ ਇੱਕ ਜਨਰਲ ਪ੍ਰਸ਼ਾਸਨ ਨੂੰ ਚਿੱਠੀ ਜ਼ਰੂਰ ਲਿਖੀ ਹੈ ਕਿ ਸਾਡੇ ਵਿਦਿਆਰਥਣਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਜਦੋਂ ਆਮ ਤੌਰ ਤੇ ਛੁੱਟੀ ਹੁੰਦੀ ਹੈ, ਇੱਥੇ ਭੀੜ ਭੜੱਕਾ ਬਹੁਤ ਜ਼ਿਆਦਾ ਹੋ ਜਾਂਦਾ ਹੈ ਤੇ ਕੁਛ ਸ਼ਰਾਰਤੀ ਅਨਸਰਾਂ ਦੀ ਵੀ ਸਾਡੇ ਕੋਲੇ ਜਿਹੜੀ ਹੈਗੀ ਹੈ ਸਮੱਸਿਆ ਧਿਆਨ ਦੇ ਵਿੱਚ ਲਿਆਂਦੀ ਗਈ ਹੈ ਵਿਦਿਆਰਥਣਾਂ ਵੱਲੋਂ। ਉਸ ਨੂੰ ਨੱਥ ਪਾਉਣ ਲਈ ਅਸੀਂ ਪ੍ਰਸ਼ਾਸਨ ਨੂੰ ਡਿਮਾਂਡ ਕੀਤੀ ਹੈ ਕਿ ਇੱਥੇ ਛੁੱਟੀ ਵੇਲੇ ਮਤਲਬ ਪੁਲਿਸ ਦਾ ਜਿਹੜਾ ਹੈ PCR ਦਾ ਪ੍ਰਬੰਧ ਹੋਵੇ। ਇਸ ਤੋਂ ਇਲਾਵਾ ਕਿਸੇ ਅਸੀਂ ਜਾਤੀ ਤੌਰ ਤੇ, ਨਿੱਜੀ ਤੌਰ ਤੇ ਜਾਂ ਕਿਸੇ ਦੇ ਬਾਈ ਨੇਮ ਅਸੀਂ ਕੋਈ ਵੀ ਇਸ ਤਰੀਕੇ ਦੀ ਸ਼ਿਕਾਇਤ ਨਹੀਂ ਕੀਤੀ।
ਲੇਬਰ ਵਾਲੇ ਵੱਲੋਂ ਵੀ ਕਹਿਣਾ ਸਾਡੇ ਸਾਹਮਣੇ ਵੀ ਪੁਲਿਸ ਅਧਿਕਾਰੀਆਂ ਨੇ ਵੀ ਕਿਹਾ ਵੀ ਪ੍ਰਿੰਸੀਪਲ ਵੱਲੋਂ ਸ਼ਿਕਾਇਤ ਕੀਤੀ ਗਈ ਆ ਤੁਹਾਡੇ ਖਿਲਾਫ, ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੀ ਗੱਲ, ਤੁਹਾਡਾ ਨਾਮ ਲੈ ਕੇ?
ਨਹੀਂ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਾਂਗਾ ਕਿ ਮੈਂ ਕਿਸੇ ਦਾ ਵੀ ਨਾਮ ਲੈ ਕੇ ਸ਼ਿਕਾਇਤ ਨਹੀਂ ਕੀਤੀ ਹੈਗੀ ਹੈ। ਜਨਰਲ ਸਾਡੇ ਵੱਲੋਂ ਇੱਕ ਰਿਕੁਐਸਟ ਪਾਈ ਗਈ ਹੈ ਉਸ ਦਾ ਪ੍ਰਬੰਧ ਕਰਨ ਲਈ, ਜੋ ਕਿ ਸਾਡੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਆਉਂਦਾ। ਅਸੀਂ ਕਿਸੇ ਵੀ ਰਾਹਗੀਰ ਨੂੰ ਜਾਂ ਰਾਹ ਜਾਂਦੇ ਨੂੰ ਬਿਨਾਂ ਕਿਸੇ ਮਕਸਦ ਦੇ ਜੇ ਅਸੀਂ ਉਹਦੇ ਉੱਪਰ ਕੋਈ ਨੱਥ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਸਾਡੇ ਬਰਖਲਾਫ ਹੋ ਜਾਂਦਾ। ਅਸੀਂ ਆਪਦਾ ਜਿਹੜੀ ਡਿਊਟੀ ਹੈ ਸਾਡੀ ਪੜ੍ਹਾਉਣ ਦੀ ਹੈ, ਅਸੀਂ ਉਸ ਕੰਮ ਨੂੰ ਸੁਚੱਜੇ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਸਹਿਯੋਗ ਦੀ ਅਸੀਂ ਆਸ ਕਰਦੇ ਹਾਂ, ਉਸ ਸੰਬੰਧੀ ਹੀ ਅਸੀਂ ਕੀਤਾ ਸੀ। ਬਾਕੀ ਬਾਈ ਨੇਮ ਲੈ ਕੇ ਕਿਤੇ ਨਹੀਂ ਕੀਤਾ ਗਿਆ ਕਿ ਨਾ ਹੀ ਜੇ ਕਿਤੇ ਮਤਲਬ ਸਾਡਾ ਨਾਮ ਕਿਤੇ ਵਰਤਿਆ ਜਾ ਰਿਹਾ, ਉਹ ਵੀ ਸਹੀ ਨਹੀਂ ਲੱਗਦਾ ਜੀ ਸਰ।
ਜਿਵੇਂ ਤੁਹਾਡੇ ਸਾਹਮਣੇ ਇੱਕ ਪੋਸਟ ਬਣੀ ਹੋਈ ਹੈਗੀ, ਉੱਥੇ ਵੀ ਤੈਨਾਤ ਹੁੰਦਾ, ਕਿ ਉਸ ਸਮੇਂ ਨਹੀਂ ਹੁੰਦੇ?
ਸਰ, ਐਕਚੁਅਲ 'ਚ ਮੰਨ ਲਓ ਕਿ ਜਦੋਂ ਛੁੱਟੀ ਹੁੰਦੀ ਹੈ, ਰਸ਼ ਬਹੁਤ ਜ਼ਿਆਦਾ ਹੋ ਜਾਂਦਾ। ਸਾਡੇ ਦੋ ਗੇਟ, ਅਸੀਂ ਇੱਕ ਸਾਈਕਲਾਂ ਵਾਸਤੇ ਵੱਖਰਾ ਗੇਟ ਪਿੱਛੇ ਬਣਾਇਆ ਹੋਇਆ। ਸਾਡੀਆਂ ਸਕੂਲ ਬੱਸਾਂ ਵੀ ਨਿਕਲਦੀਆਂ ਹੈਗੀਆਂ ਤੇ ਦੂਸਰਾ ਟ੍ਰੈਫਿਕ ਬਹੁਤ ਜ਼ਿਆਦਾ ਇੱਥੋਂ ਆਵਾਜਾਈ ਹੁੰਦੀ ਹੈ, ਅਧਿਆਪਕਾਂ ਦੇ ਵੀ ਨਿਕਲਦਾ। ਆਮ ਤੌਰ ਤੇ ਸਾਡਾ ਧਿਆਨ ਜਦੋਂ ਇੱਥੇ ਬੱਸਾਂ ਨੂੰ ਠੱਲ੍ਹ ਪਾਉਣ ਵਾਸਤੇ ਸਾਡੇ ਜਿਹੜੇ ਸਿਕਿਉਰਿਟੀ ਗਾਰਡਸ ਹੈ, ਇਹਨਾਂ ਦੀ ਹੀ ਮਦਦ ਲਈ ਜਾਂਦੀ ਹੈ। ਪੁਲਿਸ ਪ੍ਰਸ਼ਾਸਨ ਤੇ ਸਹਿਯੋਗ ਸਾਨੂੰ ਅੱਜ ਤੱਕ ਹਜੇ ਨਹੀਂ ਮਿਲਿਆ, ਬਟ ਉਹਦੇ ਲਈ ਅਸੀਂ ਰਿਕੁਐਸਟ ਜ਼ਰੂਰ ਕੀਤੀ ਹੈ।